ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੂੰ ਤਨਖਾਹਿਆ ਘੋਸ਼ਿਤ ਕੀਤੇ ਜਾਣ ਤੋਂ ਬਾਅਦ ਢਾਈ ਮਹੀਨੇ ਦੇ ਕਰੀਬ ਉਹਨਾਂ ਨੂੰ ਘਰ ਬੈਠਿਆ ਹੋ ਚੁੱਕਿਆ ਅਤੇ ਹੁਣ ਉਹਨਾਂ ਵੱਲੋਂ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਅਕਾਲ ਤਖਤ ਦੇ ਜਥੇਦਾਰ ਸਿੰਘ ਸਹਿਬਾਨ ਗਿਆਨੀ ਰਗबीर ਸਿੰਘ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਜਿਸ ਵਿੱਚ ਉਹਨਾਂ ਵੱਲੋਂ ਉਹਨਾਂ ਨੂੰ ਧਾਰਮਿਕ ਸਜ਼ਾ ਦਿੱਤੇ ਜਾਣ ਨੂੰ ਲੈ ਕੇ ਜਿਹੜੀ ਕਿ ਬੇਨਤੀ ਕੀਤੀ ਗਈ ਹੈ ਨਾ ਕਿਹਾ ਹੈ ਕਿ ਟਾਈਮ ਇਨ ਹੈ ਤਾਂ ਉਹਨਾਂ ਵੱਲੋਂ ਕਿਸੇ ਵੀ ਸਮਾਜਿਕ ਜਾਂ ਫਿਰ ਧਾਰਮਿਕ ਪ੍ਰੋਗਰਾਮ ਦੇ ਵਿੱਚ ਆਪਣਾ ਯੋਗਦਾਨ ਨਹੀਂ ਦਿੱਤਾ ਗਿਆ ਜਿਸ ਕਰਕੇ ਉਹਨਾਂ ਵੱਲੋਂ ਇਹ ਬੇਨਤੀ ਪੱਤਰ ਦਿੱਤਾ ਗਿਆ ਹੈ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਕੁਝ ਆਪਣੇ ਘਰੇਲੂ ਵੀ ਕੰਮ ਹਨ ਜਿਸ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਧਾਰਮਿਕ ਸਜ਼ਾ ਸੁਣਾਈ ਜਾਵੇ ਤਾਂ ਜੋ ਕਿ ਉਹ ਆਪਣੇ ਕਾਰਜ ਕਰ ਸਕਣ ਸਾਬ ਨੇ ਉਹ ਸਪਸ਼ਟਿਕਰ ਦਾ ਸਤਿਮੰਗਿਆ ਤੇ ਮੈਂ ਸਪਸ਼ਟ ਕਰਨ ਮਨ ਕੀ ਗੱਲ ਸਾਰਾ ਕੁਝ ਹੀ ਕਰ ਲੈਣਾ ਮੂੰਹ ਦੀ ਰੇੜੀ ਦਾੜੀ ਕਿਉਂ ਕੀਆ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ ਮੈਂ ਸਾਰਾ ਕੁਝ ਪ੍ਰਦਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਸ਼ਰੋਮਨੀ ਕਲਤਾ ਆਪਣੇ ਝੋਲੀ ਪਾ ਲਿਆ ਸੀ ਸ਼ਰੋਮਨੀ ਖਾਲੀ ਦਲ ਵਾਸਤੇ ਹਰ ਸਿੱਖ ਵਾਸਤੇ shri kalta sab supreme authority ਹੈ ਤੇ ਸਾਰ ਹਰ ਸਿੱਖ ਨੂੰ ਉਸੇ ਕਾਲ ਤੱਕ ਸਾਹਿਬ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ ਆਈ ਕਾਰਨ ਹੈ ਕਿ ਅੱਜ ਆਪਣੀ ਕੌਮ ਤਖੜੀ ਹੈ ਕਿਉਂਕਿ ਆਪਣੇ ਇੱਕ ਕ੍ਰੀਮ ਥਰਟੀ ਆ ਉਹ ਵੀ ਯਾਰ ਹਾਂ ਕਾਲ ਤੱਕ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਆ ਵੀ ਤਨਖਈਆ ਡਿਕਲੇਰ ਕੀਤਾ ਮੈਂ ਅਗਲੇ ਦਿਨ ਹੀ ਉਹ ਤਨਖਈਆ ਕੀ ਪਹੁੰਚ ਗਿਆ ਸ਼੍ਰੀ ਕਲਤਕ ਸਾਬ ਆਦੇਸ਼ ਲੈਣ ਵਾਸਤੇ ਜੋ ਸੇਵਾ ਜੋ ਹੁਕਮ ਸ਼੍ਰੀ ਕਲਤਕ ਸਾਬ ਕਰਨਗੇ ਐਜ਼ ਐਜ਼ ਅ ਸਿੱਖ ਐਜ਼ ਅ ਕਾਲੀ ਦਾ ਮੇਰੇ ਵਾਸਤੇ ਪ੍ਰਮਾਨ ਹੈ ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਹਾਂ ਕੀ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ ਫਰਮੀਦਾ ਏ ਕਿ ਥਲੇ ਤੇ ਜੋ ਆਦੇਸ਼ ਕੀਤਾ ਗਿਆ ਸੀ ਕਿ ਰਿਖਾ ਲਾਈ ਜਾਏਗੀ ਹਲੇ ਤੱਕ ਕੁਝ ਉਦੇਸ਼ ਬਾਰੇ ਸਬੰਧ ਵਿੱਚ ਕੋਈ ਗੱਲ ਹੋਈ ਨਹੀਂ ਮੈਂ ਤਾਂ ਸਿੰਘ ਸਾਹਿਬ ਦੇ ਚਰਨਾਚਰਨ ਅਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ ਕਿਉਂਕਿ ਕਈ ਜ਼ਿੰਮਵਾਰੀਆਂ ਪਰਸਨਲ ਵੀ ਹੁੰਦੀਆਂ ਪਿਛਲੇ 2.5 ਸਾਲਾਂ 2.5 ਮਹੀਨਿਆਂ ਤੋਂ ਮੈਂ ਭਾਵੇਂ ਪੋਲਿਟੀਕਲ ਸਪੇਸ ਹੈ ਭਾਵੇਂ ਪਰਸਨਲ ਹੈ ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ ਆਈ ਬੇਨਤੀ ਕਰਨਾ ਚਾਹਣਾ ਹੈ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ ਜੋ ਦੇਸ਼ ਦੇਣਗੇ ਮੰਨੂਗਾ ਪਰ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਇਹ ਹੋ ਜਾਏ ਤੇ ਬਹੁਤ ਚੰਗਾ ਹੋਊਗਾ ਮਾਲ ਸਾਹਿਬ ਇਹ ਕਰਨਾ ਹੈ ਕਿ ਤੁਸੀਂ ਜਿੰਨਾ ਬੇਜੁੱਤੀ ਚੇਲਾ ਨਹੀਂ ਕਾਫੀ ਮਾਲ ਸਾਹਿਬ ਗੱਲ ਕਰ ਰਹੇ ਜੀਮਾ ਸਾਹਿਬ ਤੁਸੀਂ ਥੋੜਾ ਪਿੱਛੇ ਹੋ ਜਾਓ ਲੋਕਾਂ ਨੂੰ ਮਾਈਕ ਹੋ ਲੋਕਾਂ ਦੇ ਕਾਲ ਖੋ ਜਾ ਨਹੀਂ ਮਾਰਕਟੋਂ ਯਾਰ ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ ਜਦੋਂ ਪਹਿਲਾਂ ਵੀ ਉਹਨਾਂ ਨੂੰ ਤਨਖਾਹਾਂ ਨਿਕਲੇਪ ਕੀਤਾ ਗਿਆ ਸੀ ਉਹ ਬੜੀ ਹੰਮਰਤਾ ਦੇ ਨਾਲ 31 ਅਗਸਤ ਨੂੰ ਐਫਐਸ ਕਮੂਟਸ ਲਈ ਤਹਾਤਰ ਹੋ ਕੇ ਤੇ ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਬੇਨਤੀ ਜਹਦਰ ਸਾਹਿਬ ਨੂੰ ਕੇਟੀਸੀ ਕੇ ਸਿੰਘ ਸਾਹਿਬਾਂ ਦੀ ਮੀਟਿੰਗ ਪੜਾਈ ਜਾਤਾ ਹੈ ਹੈ ਉਸ ਤੋਂ ਬਾਅਦ ਪਾਰਟੀ ਦੇ ਕਈ ਵਫਦ ਵੀ ਅਸੀਂ ਮਿਲ ਕੇ ਤੇ ਸਿੰਘ ਸਾਹਿਬ ਨੂੰ ਬੇਨਤੀ ਕਰਕੇ ਜਾ ਚੁੱਕੇ ਹਾਂ ਅੱਜ ਵੀ ਫੇਰ ਆਪਣੀ ਜੋਤਨੀ ਲੈ ਕੇ ਵਿਕਤੀ ਰੂਪ ਦੇ ਵਿੱਚ ਇੱਕ ਪੱਤਰ ਉਹਦੀਆਂ ਜਿਹੜੀਆਂ ਅਸੀਂ ਸਬਮਿਟ ਕਰ ਦਿੱਤਾ ਕਿੰਨਾ ਫੇਸ ਕਵਰ ਕੀਤਾ ਅਸੀਂ ਉਹਦੇ ਵਿੱਚ ਵੀ ਅਸੀਂ ਦੁਬਾਰਾ ਆਪਣੀ ਵਚਨ ਬੱਧਤਾ ਵੀ ਦਰਾਈ ਹੈ ਅਸੀਂ ਸ਼੍ਰੀ ਹਾਕਰ ਸਾਹਿਬ ਨੂੰ ਸਮਰਪਤਾ ਨਾਲ ਜਿਹੜੀਆਂ ਮਜਬੂਰੀਆਂ ਨੇ ਜੋ ਪੰਥਕ ਚੁਣੌਤੀਆਂ ਨੇ ਇਸ ਵੇਲੇ ਸਾਹਮਣੇ ਜੋ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਨੇ ਉਹਦੇ ਨਾਲ ਜਿਹੜੀ ਪੰਜਾਬੀਆਂ ਦੀ ਤੇ ਜਿਹੜੀ ਪੰਥ ਦੀ ਨੁਮਾਇੰਦਾ ਜਬਾਤ ਹੈ ਸ਼੍ਰੋਮਣੀ ਅਕਾਲੀ ਦਲ ਉਹਦੇ ਕਾਰਜ ਦੇ ਉੱਤੇ ਜਿਹੜਾ ਅਸਰ ਪੈ ਰਿਹਾ ਇਹ ਸਾਰਾ ਕੁਝ ਅਸੀਂ ਮੰਨ ਦੀ ਭਾਵਨਾ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਲਿਖਤੀ ਤੌਰ ਤੇ ਜੈਦਾ ਸਾਹਿਬ ਨੂੰ ਅੱਜ ਫੇਰ ਸਕੱਤਰ ਸਾਹਿਬ ਤੇ ਪੇਸ਼ ਹੋ ਕੇ ਤੇ ਆਪ ਦਿੱਤੀ ਹੈ ਇਹ ਲਿਖਤੀ ਬੇਨਤੀ ਇਹ ਹੈ ਸਾਰਾ ਉਹਦੇ ਚ ਵਿਸਥਾਰ ਦਿੱਤਾ ਸ਼ੁਰੂ ਤੋਂ ਲੈ ਕੇ ਜਦੋਂ ਸ਼ਿਕਾਇਤ ਉਹਨਾਂ ਲੋਕਾਂ ਵੱਲੋਂ ਜਿਹੜੇ ਸਾਡੇ ਭਰਾ ਬਾਗੀ ਹੋ ਕੇ ਪਾਰਟੀ ਤੋਂ ਇੱਕ ਰਾਜਨੀਤੀ ਤੋਂ ਪ੍ਰੇਰਿਤ ਜਿਹੜਾ ਕਈ ਦਹਾਕਿਆਂ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਉਹਦੇ ਤੇ ਆਧਾਰ ਤੇ ਉਹਨਾਂ ਦੀ ਸ਼ਿਕਾਇਤ ਹੈ ਹਾਲੇ ਕਿ ਉਹ ਸਾਰੇ ਆਪ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਆ ਸਰਕਾਰ ਦੇ ਵਿੱਚ ਵੀ ਮੰਤਰੀ ਸਭਾ ਦੇ ਰਹੇ ਇਸ ਕਰਕੇ ਉਸ ਤੋਂ ਬਾਅਦ ਦੀਆਂ ਵੀ ਜੋ ਬੇਨਤੀਆਂ ਹੋਈਆਂ ਜੀ ਉਹ ਸਾਰਾ ਵਿਸਤਾਰ ਅੱਜ ਫੇਰ ਜ਼ਿਕਰ ਕਰਕੇ ਤੇ ਹੱਥ ਜੋੜ ਕੇ ਜੋਦੜੀ ਕਰਕੇ ਫੇਰ ਅੱਜ ਅਸੀਂ ਜਾ ਰਹੇ ਹਾਂ ਕਿ ਪੰਚ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਆ ਉਹ ਜਲਦੀ ਬੁਲਾ ਕੇ ਜੋ ਵੀ ਹੁਕਮ ਗੁਰਮਰਿਆਦਾ ਮੁਤਾਬਕ ਕਿਉਂਕਿ ਹੁਕਮ ਤੱਕਦਾ ਹੋਣਾ ਔਰ ਗੁਰਮਰਿਆਦਾੰ ਮੁਤਾਬਕ ਪੰਥਕ ਰੌ ਰੀਤਾਂ ਦੇ ਮੁਤਾਬਕ ਜੋ ਵੀ ਸਿੰਘ ਸਾਹਿਬਾਨ ਠੀਕ ਸਮਝਣ ਅਸੀਂ ਆਪਣੀ ਵਚਨ ਬੱਤਾਂ ਤੁਰ ਆਈਆ ਤੇ ਆਸ ਕਰਦੇ ਆ ਕਿ ਜਿਹੜੀ ਮੀਟਿੰਗ ਐ ਸਿੰਘ ਸਾਹਿਬ ਉਚੇਤੀ ਪਹੁੰਚ ਗਏ ਬੁੱਧੀ ਜੀਵਾਂ ਦੀ ਰਹਿ ਲਿਖ ਪੱਤਰਕਾਰ ਵੀ ਬਣੇ ਆ ਲਿਖਤੀ ਰੂਪ ਚ ਪਹੁੰਚੀ ਗਈ ਹੈ ਦੇਖੋ ਅਸੀਂ ਤੇ ਲਿਖਤੀ ਰੂਪ ਚ ਦੇਖ ਕੇ ਚੱਲੇ ਆ ਪਹਿਲਾਂ ਵੀ 31 ਅਗਸਤ ਨੂੰ ਜਿਸ ਦਿਨ 30 ਤਰੀਕ ਨੂੰ ਹੁਕਮਨਾਮਾ ਜਾਰੀ ਹੋਇਆ ਸੀ ਤੇ 31 ਨੂੰ ਲਿਖਤੀ ਰੂਪ ਚ ਹਾਜ਼ਰ ਹੋ ਕੇ ਉਸ ਦਿਨ ਵੀ ਲਿਖਤੀ ਦਿੱਤਾ ਸੀ ਅੱਜ ਵੀ ਪੂਰਾ ਲਿਖਤੀ ਰੂਪ ਦੇ ਵਿੱਚ ਜੋਦੜੀ ਜਿਹੜੀ ਆ ਉਹ ਦੁਬਾਰਾ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਆ ਬਾਕੀ ਫੈਸਲਾ ਜਿਹੜਾ ਉਹ ਤੱਕ ਦੇ ਜਗਦਰ ਸਾਹਿਬਾਨ ਨੇ ਲੈਣਾ ਇਸ ਕਰਕੇ ਬਾਕੀ ਤਾਂ ਤੁਹਾਨੂੰ ਦੱਸ ਸਕਦੇ ਆ ਉਹ ਕੋਈ ਵੀ ਮੀਟਿੰਗ ਕਰਨੀ ਚਾਹਣ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਦੇ ਤੇ ਨੰਚ ਨੰਚ ਨਹੀਂ ਕਰਨੀ ਚਾਹੁੰਦਾ ਪਰ ਸਾਡੀ ਤਾਂ ਇਹ ਜੋਦੜੀ ਹੈ ਕਿ 2.5 ਮਹੀਨੇ ਦਾ ਸਮਾਂ ਹੋ ਗਿਆ ਅਸੀਂ ਇਹ ਅਜਿਹੀ ਕਰਕੇ ਚੱਲੇ ਆ ਕਿ ਪਿੱਛੇ ਕਲ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਜੀ ਬਾਈ ਕੀ ਮੁਸ਼ਕਿਲਾਂ ਸਾਰੇ ਮਲਾਈਆਂ ਖਾਂਦੇ ਰਹੇ ਸਾਰੇ ਨਾਲ ਸੋ ਮਲਾਈਆਂ ਖਾਂਦੇ ਰਹੇ ਹੁਣ ਸਰਕਾਰ ਨਹੀਂ ਹੈ ਕਿ ਤਾਨੂੰ ਸ਼ਿਕਾਇਤਾਂ ਦੇ ਰਹੇ ਆ ਉਦੋਂ ਸਵਾਲ ਇਹ ਗਲਤ ਤਾਂ ਸਾਰੀ ਦੁਨੀਆ ਨੂੰ ਪਤਾ ਕਿਸ ਗਲਤ ਦਾ ਜਵਾਬ ਤਾਂ ਉਹਨਾਂ ਭਰਾਵਾ ਕੋਲ ਵੀ ਹੈ ਨਹੀਂ ਕਿ ਇੰਨੀ ਦੇਰ ਬਾਅਦ ਤੁਸੀਂ ਕਿਉਂ ਜਾਗੇ ਅਸੀਂ ਲਿਖਿਆ ਹੀ ਸੀ ਕਿ ਰਾਜਨੀਤੀ ਤੋਂ ਪਹਿਰੇ ਦਾ ਔਰ ਜਿਹੜੀ ਪੁਰਾਣਾ ਸਾਡੇ ਖਿਲਾਫ ਪੂਰ ਪ੍ਰਚਾਰ ਚੱਲਦਾ ਸੀ ਉਹਦਾ ਹੀ ਹਿੱਸਾ ਸੀ ਕੋਈ ਨਵੀਂ ਗਲਤਾਂ ਉਹਨਾਂ ਨੇ ਨਹੀਂ ਲਿਖੀ ਔਰ ਆਪ ਇਸ ਕੱਲ ਤੁਸੀਂ ਉਹਨਾਂ ਨੇ ਕਬੂਲਿਆ ਵੀ ਸੀ ਕਿ ਅਸੀਂ ਉਹਦੇ ਚ ਆਪ ਹੀ ਉਸ ਸਮੇਂ ਸਰਕਾਰ ਦੇ ਵਿੱਚ ਪਾਰਟੀ ਦਾ ਚੰਦਨ ਦੀ ਆ ਰਹੀ ਹੈ ਜਿੱਥੇਦਾਰਾਂ ਦੇ ਦਬਾਅ ਬਣਾ ਰਹੇ ਜੀ ਬੜੀਆਂ ਬੜੀਆਂ ਰੋਟੀਆਂ ਦੇ ਜਿਹੜੀਆਂ ਪੰਥ ਦੇ ਸਾਹਮਣੇ 20 ਪੰਜਾਬ ਜਥੇਦਾਰਾਂ ਦਾ ਦਬਾਅ ਬਣਾ ਰਹੇ ਜੀ ਸਬਹਾਨ ਵਾਲੇ ਮੁਸ਼ਕਲਾਂ ਨੇ ਤੁਹਾਡੇ ਸਭ ਨੇ ਪਹਿਲਾਂ ਜਦੋਂ ਚਾਰ ਇਲੈਕਸ਼ਨ ਆਈਆਂ ਸੀ ਉਦੋਂ ਵੀ ਅਸੀਂ ਆ ਕੇ ਜਨਤੀ ਸਿੰਘ ਸਾਹਿਬ ਨਾਲ ਨੂੰ hath jod ke ਕੀਤੀ ਸੀ ਪਰ ਉਦੋਂ ਇਜਾਜ਼ਤ ਪ੍ਰਧਾਨ ਸਾਹਿਬ ਨੂੰ ਚੋਣ ਲੜਨ ਦੀ ਚੋਣ ਪ੍ਰਚਾਰ ਦੀ ਨਹੀਂ ਮਿਲੀ ਤੇ ਅਸੀਂ ਇਲੈਕਸ਼ਨਾਂ ਨਾਲ ਲੜਨ ਦਾ ਫੈਸਲਾ ਕੀਤਾ ਹੁਣ ਹਾਈ ਕੋਰਟ ਦਾ ਫਿਰ ਹਦੇਸ਼ ਆ ਗਿਆ ਤੁਹਾਡੇ ਸਾਹਮਣੇ ਤੇ 2 ਹਫਤੇ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ 2 ਹਫਤੇ ਦੇ ਅੰਦਰ ਅੰਦਰ ਜਿਹੜੀਆਂ ਸਾਰੀਆਂ ਕਮੇਟੀਆਂ ਦੀਆਂ ਤੇ ਕਾਰਪੋਰੇਸ਼ਨਾਂ ਦੀਆਂ ਚੋਣਾਂ ਉਹ ਕਰਵਾਈਆਂ ਜਾਣ ਇਸ ਕਰਕੇ ਉਹ ਵੀ ਉਹ ਕਿਸੇ ਵੇਲੇ ਵੀ ਇਲੈਕਸ਼ਨ ਐਨਾਉਂਸ ਹੋ ਸਕਦੀਆਂ ਆ ਕਿਸਾਨੀ ਦਾ ਕਿੰਨਾ ਵੱਡਾ ਸੰਕਟ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਆ ਕਿ ਪਹਿਲੀ ਵਾਰੀ ਇਹ ਹੈ ਕਿ ਕਿਸਾਨੀ ਇਸ ਹੱਦ ਤੱਕ ਜਿਹੜੀ ਆ ਉਹ ਰੁਲ ਗਈ ਆ ਕਿਸੇ ਤਰ੍ਹਾਂ ਹੋਰ ਸਾਡੇ ਖੇਤਰੀ ਮੁੱਦੇ ਨੇ ਯੂਨੀਵਰਸਿਟੀ ਦਾ ਮੁੱਦਾ ਕਿੱਡਾ ਵੱਡਾ ਸੀ ਜਿੱਥੇ ਜਿਹੜੀ ਪੰਜਾਬ ਯੂਨੀਵਰਸਿਟੀ ਖੋਹ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਔਰ ਹੁਣ ਵੱਡੀ ਸਾਜ਼ਿਸ਼ ਪੇਪ ਤਾਂ ਹੋ ਗਈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਵਕਰੀ ਵਿਧਾਨ ਸਭਾ ਦੇਣ ਵਾਸਤੇ ਉਹਦਾ ਵੀ ਰਾਹ ਫਿਰ ਦੁਬਾਰਾ ਪਧਰਾ ਕੀਤਾ ਜਾ ਰਿਹਾ ਉਹ ਮੈਂ ਸਮਝਦਾ ਸਭ ਤੋਂ ਵੱਡੀ ਚੁਣੌਤੀ ਹੋਊਗੀ ਸਾਰੇ ਪੰਜਾਬੀਆਂ ਵਾਸਤੇ ਕਿ ਜਿਸ ਤਰੀਕੇ ਸਾਜ਼ਿਸ਼ ਤਹਿਤ ਚੰਡੀਗੜ੍ਹ ਜਿਹੜੀ ਰਾਜਧਾਨੀ ਪੰਜਾਬ ਦੀ ਅੱਜ ਤੋਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ ਜਿਸ ਤਰੀਕੇ ਦੁਬਾਰਾ ਉਹਦਾ ਕਮਜਾ ਹਰਿਆਣੇ ਦਾ ਟਰੈ ਜਾ ਰਿਹਾ ਜੇ ਉਹ ਸਾਜ਼ਿਸ਼ ਕਾਮਯਾਬ ਹੋ ਗਈ ਤੇ ਫਿਰ ਤਾਂ ਮੈਂ ਸਮਝਦਾ ਸਾਰੇ ਪੰਜਾਬ ਵਾਸਤੇ ਬੜੀ ਵੱਡੀ ਕਿੰਨਾ ਚਿਮਨ ਸਾਹਿਬ ਸਿੰਘ ਸਾਹਿਬ ਮਿਲੇ ਦੀ ਸਿੰਘ ਸਾਹਿਬ ਮਿਲੇ ਅੰਦਰ ਸਿੰਘ ਸਾਹਿਬ ਮਿਲੇ ਚਿਮਨ ਸਾਹਿਬ ਸਿੰਘ ਸਾਹਿਬ ਨਹੀਂ ਮਿਲੇ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਸਕਤਰੇ ਦੇ ਵਿੱਚ ਜਿਹੜੇ ਉਹਨਾਂ ਦੇ ਵਿਭਾਗ ਤੇ ਜਿਹੜੇ ਉਹਨਾਂ ਦੇ ਸਟਾਫ ਤੇ ਜਿਹੜੇ ਅਧਿਕਾਰੀ ਬੈਠੇ ਆ ਜੀ ਉਹਨਾਂ ਨੂੰ ਨਮਰਤਾ ਨਾਲ ਦੇ ਦਿੱਤੀ ਹੈ ਕਿਉਂਕਿ ਜਿਹੜੀ ਹੈ ਸਾਡਾ ਕੰਮ ਆਪਣੀ ਬੇਨਤੀ ਜਿਹੜਾ ਆਜ਼ਾਦੀ ਤੌਰ ਤੇ ਨਮਰਤਾ ਦੇ ਨਾਲ ਹਲੀਮੀ ਦੇ ਨਾਲ ਸਮਰਥਨ ਦਾ ਦਿੱਤਾ ਗਿਆ ਜੀ ਵਿੱਚ ਆ ਪਾ ਕੇ ਅਸੀਂ ਦੇ ਨਹੀਂ ਸੀ ਇਸ ਕਰਕੇ ਦੇ ਦਿੱਤੀ ਕੋਈ ਗੱਲ ਨਹੀਂ ਸਿੰਘ ਸਾਹਿਬ ਦਾ ਜਿਹੜਾ ਸਕੱਤਰਤ ਹੈ ਚੋਣਾਂ ਦਾ ਵਾਲਾ ਦਿੱਤਾ ਗਿਆ ਜੀ ਚੀਮਾ ਸਾਹਿਬ ਚੋਣਾਂ ਦਾ ਭਾਅ ਦਿੱਤਾ ਗਿਆ ਵਿੱਚ ਜਿਹਨੇ ਕਹਿੰਦਾ ਅਕਾਲੀ ਦਾ ਗਿੰਦਾ ਰਦਾ ਜੂਰੀ ਹੈ ਕੈਪਟਨ ਮੰਦਰ ਸਿੰਘ ਵੀ ਕਹਿ ਚੁੱਕੇ ਨੇ ਚਲੋ ਇਹ ਤਾਂ ਸahari ਦੁਨੀਆ ਹੀ ਕਹਿ ਰਹੀ ਹੈ ਕਿ ਜਿਹੜੀ ਹੈ ਸ਼ਰੋਮਣੀ ਅਕਾਲੀ ਦਲ ਪੰਜਾਬ ਦੀ ਕਿਹ ਥ੍ਰੀ ਪਾਰਟੀ ਆ ਔਰ ਪੰਜਾਬ ਵਾਸਤੇ ਪੰਜਾਬੀ ਵਾਸਤੇ ਪੰਜਾਬੀਤ ਵਾਸਤੇ ਸਿੱਖ ਪੰਥ ਵਾਸਤੇ ਜੋ ਦੇਣ ਹੈ ਸ਼ਰੋਮਣੀ ਅਕਾਲੀ ਦਲ ਦੀ ਉਹ ਪੁੱਜਦਾ ਮਰਜੀ ਜੋ ਲਾਲ ਦੇ ਉਹਨੂੰ ਚਠਲਾਇਆ ਨਹੀਂ ਚੰਗੀ ਗੱਲ ਆ ਅੱਜ ਸਾਰੇ ਯਾਦ ਕਰਨ ਲੱਗ ਗਏ ਆ ਕਿ ਜਿਹੜਾ ਸ਼ਰੋਮਣੀ ਅਕਾਲੀ ਦਲ ਦਾ ਸ਼ਾਨਦਤ ਇਤਿਹਾਸ ਆ ਇਸ ਕਰਕੇ ਅਸੀਂ ਜਿਹੜੀ ਹੈ ਤਾਂ ਹੀ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ ਕਿ ਹੁਣ ਟਾਈਮ ਹੋਣ ਤੋਂ ਵਾਧਾ ਸਮਾਂ ਹੋ ਗਿਆ ਤੇ ਕਿਰਪਾ ਕਰੋ ਤੇ ਛੇਤੀ ਮੀਟਿੰਗ ਗੱਲ ਕਰਕੇ ਤੇ ਜਿਹੜਾ ਉਹ ਜਿਹੜੀਆਂ ਜੋ ਹੁਕਮ ਸਿੰਘ ਸਾਹਿਬ ਹੀ ਸਮਝਦੇ ਹੈ ਕੋਈ ਵੀ ਨਹੀਂ ਹੋ ਰਹੀਆਂ ਵੀਰ ਬਾਦਲ ਜੀ ਨੇ ਕੋਈ ਕੱਲਿਆ ਨਹੀਂ ਲਿਆ ਜੀ ਨਾਲ ਕੋ ਨਾਲ ਜੁੜ ਰਹੀਆਂ ਨੇ ਸਾਥੀ ਰਹੇ ਨੇ ਸੁਖਵੀਰ ਬਾਦਲ ਦੇ ਨਾਲ ਫੈਸਲਾ ਲੈਣ ਲੱਗੇ ਜਿਹੜੇ ਫੈਸਲੇ ਲੈਂਦੇ ਨੇ ਤੁਸੀਂ ਸਾਰੇ ਤੇ ਕੋਈ ਸੀਨੀਅਰ ਜਰਨਲਿਸਟ ਹੋ ਤੁਹਾਡੇ ਚੋਂ ਸਾਰੇ ਹਕੀਕਤ ਤੋਂ ਵੱਖ ਬਣੇ ਕੋਈ ਨਹੀਂ ਹੁਣਾਉਂਦੇ ਇਹ ਤਾਂ ਆਮ ਜਨਤਾ ਵੀ ਪੰਜਾਬ ਦੀ ਇਸ ਹਕੀਕਤ ਤੋਂ ਵਾਕਿਫ ਹੈ ਕਿ ਜਿਹੜੇ ਸਾਡੇ ਸਾਥੀ ਆਏ ਸੀ ਉਹ ਬੜੇ ਵੱਡੇ ਆਨੰਦ ਸਰਕਾਰਾਂ ਦੇ ਵਿੱਚ ਪਾਰਟੀ ਦੇ ਵਿੱਚ ਬੜੇ ਮਾਨ ਉਹਨਾਂ ਨੇ ਹਾਸਲ ਕੀਤੇ ਆ ਇਸ ਕਰਕੇ ਹੁਣ ਕਿਉਂ ਆਗੇ ਜਦੋਂ ਕਿ ਐਸੋ ਨੇ ਪਾਰਟੀ اپੋਜੀਸ਼ਨ 'ਚ ਆ ਇਹ ਤਾਂ ਉਹਨਾਂ ਨੂੰ ਪੁੱਛੋ ਹਮ ਧੰਨਵਾਦ ਪਰ ਇਸ ਤਰ੍ਹਾਂ ਦੀ ਰਾਜਨੀਤੀ ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਆ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ ਪਰ ਕਿਉਂਕਿ ਮਸਲਾ ਸ਼੍ਰੀ ਕਾਂਟਕ ਤੋਂ ਆਇਆ ਇਸ ਕਰਕੇ ਅਸੀਂ ਸਬਰਪਤ ਹੋ ਕੇ ਬਿਨਾ ਕਿਸੇ ਜਿਹੜੀ ਹੈ ਗੱਲ ਦੀ ਤਾਇ ਦੇ ਵਿੱਚ ਗਿਆ ਜੋ ਗੁਰਸਿੱਖ ਦਾ ਫਰਜ਼ ਬੰਦਾ ਤੇ ਬਿਨਾ ਕਿਸੇ ਦਲੀਲ ਦੇ ਬਿਨਾ ਕਿਸੇ ਤਰਕ ਦੇ ਕਿ ਜਿੰਮੇਵਾਰੀ ਆਪਣੀ ਛੋੜੀ ਚੁੱਕਾ ਲਿਆ ਠੀਕ ਹੈ ਇੱਕ ਵੀ ਨਹੀਂ ਪੰਜਾਬ ਨੂੰ ਫਿਰ ਕਾਲੀ ਦਲ ਨੂੰ ਲੋੜ ਗਈ ਕਾਲੀ ਦਲ ਨੂੰ ਲੋੜ ਆ ਗਈ ਹੈ ਜੀ ਪੰਜਾਬ ਨੂੰ ਬੱਚਾ ਪੰਜਾਬ ਦਾ ਕਹਿੰਦਾ ਹੈ ਕਿ ਕਾਲੀ ਦਲ ਦੀ ਲੋੜ ਹੈ ਤੁਸੀਂ